ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਭਰਪੂਰ ਸਵਾਗਤ ਕਰਦੇ ਹਾਂ। ਸੋ ਵਿਊਅਰਸ, ਐਂਡ ਵਾਲੇ ਸੈਕਸ਼ਨ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਪਿਛਲੇ ਦਿਨੀ ਅਮਿਤ ਸ਼ਾਹ ਵੱਲੋਂ ਸੰਤ ਭਿੰਡਰਾਂ ਵਾਲੇ, ਅੰਮ੍ਰਿਤਪਾਲ ਸਿੰਘ ਅਤੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਘਟੀਆ ਬਿਆਨ ਕੀਤਾ ਗਿਆ ਸੀ, ਜਿਸ ਤੇ ਸਿੱਖਾਂ ਨੇ ਕਾਫੀ ਗੁੱਸੇ ਦਾ ਇਜ਼ਹਾਰ ਕੀਤਾ। ਸੋ ਹੁਣ ਯੂ ਟਰਨ ਮਾਰਦਿਆਂ ਅਮਿਤ ਸ਼ਾਹ ਨੇ ਸਿੱਖ ਗੁਰੂਆਂ ਦੀ ਤਾਰੀਫ ਵਿੱਚ ਕਿਹਾ ਹੈ ਕਿ ਸਿੱਖ ਗੁਰੂਆਂ ਕਰਕੇ ਹੀ ਸਾਡੇ ਦੇਸ਼ ਦੀ ਸੰਸਕ੍ਰਿਤੀ ਬਚੀ ਹੋਈ ਹੈ। ਸੋ ਨਾਲ ਹੀ ਆਪਾਂ ਇੱਕ ਜਿਹੜੀ ਨਜ਼ਮ ਹੈ ਭਾਈ ਸੰਤੋਖ ਸਿੰਘ ਭਾਊ ਜੀ ਹੋਰਾਂ ਵੱਲੋਂ, ਸੋ ਜਿਨ੍ਹਾਂ ਨੇ ਜਿਹੜੀ ਹੈ ਨਜ਼ਮ ਹੈ ਅਮਿਤ ਸ਼ਾਹ ਪ੍ਰਤੀ ਲਿਖੀ ਹੈ, ਜਿਸ ਦਾ ਅਨੁਵਾ ਜਿਸ ਦਾ ਜਿਹੜਾ ਸਿਰਲੇਖ ਹੈਗਾ ਸ਼ੇਰ ਦੀ ਖੱਲ ਵਿੱਚ ਗਧਾ। ਸੋ ਇਸ ਬਾਰੇ ਆਪਾਂ ਵੀ ਜ਼ਿਕਰ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਬਹੁਤ ਵਾਰ ਬੇਸ਼ੱਕ ਇੰਡੀਅਨ ਸਿਸਟਮ ਦਾ ਨੇ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਦਬਾਅ ਬਣਾਇਆ ਹੋਇਆ। ਕੇਜਰੀਵਾਲ ਔਰ ਅਮਿਤ ਸ਼ਾਹ, ਉਹਨਾਂ ਦੀ ਦੋਨਾਂ ਦੀ ਹਿੰਦੂਤਵਾ ਏ ਐਂਡ ਬੀ ਟੀਮਾਂ ਉਵੇਂ ਹੀ ਕੰਮ ਕਰ ਰਹੀਆਂ ਨੇ। ਪੰਜਾਬ ਦੀ ਲੁੱਟ ਬਰਾਬਰ ਜਾਰੀ ਹੈ, ਕਰਜ਼ਾ ਬਰਾਬਰ ਲਿਆ ਜਾ ਰਿਹਾ। ਔਰ ਈਵਨ ਬਿਕਰਮ ਸਿੰਘ ਮਜੀਠੀਆ ਨੇ ਅੱਜ ਜਦੋਂ ਇਹ ਤਿੰਨ ਚਾਰ ਨੁਕਤੇ ਦਿੱਤੇ ਕਿ ਦਿੱਲੀ ਦਾ ਪੰਜਾਬ ਨੂੰ ਲੁੱਟਣ ਦਾ ਨਿਜ਼ਾਮ ਬਣ ਗਿਆ, ਹੁਣ ਉਹਨਾਂ ਨੇ ਕਿਹਾ ਕਿ ਦਿੱਲੀ ਚੋਣਾਂ ਹਾਰਨ ਤੋਂ ਬਾਅਦ ਬੇਰੁਜ਼ਗਾਰ ਹੋਏ ਪੰਜਾਹ ਕਾਨੂੰਨੀ ਮਾਹਰਾਂ ਨੂੰ ਪੰਜਾਬ ਏਜੀ ਦਫ਼ਤਰ ਵਿੱਚ ਐਡਜਸਟ ਕੀਤਾ ਜਾ ਰਿਹਾ, ਕਿਉਂਕਿ ਅਟਰਨੀ ਜਨਰਲ ਬਦਲਿਆ, ਰਿਜ਼ਾਈਨ ਕਰਕੇ ਨਵਾਂ ਆਇਆ, ਔਰ ਇਸ ਵੇਲੇ ਦਿੱਲੀ ਕੇਜਰੀਵਾਲ ਤੇ ਉਹਦੇ ਬਿਹਾਈਂਡ ਉਹੀ ਰਨ ਕਰ ਰਹੇ ਨੇ।
ਹੂੰ
ਉਹਨੇ ਪੁੱਛਿਆ ਵੀ ਕੀ ਪੰਜਾਬ ਦੇ ਵਕੀਲਾਂ ਨੂੰ ਇਹ ਕਾਬਲ ਨਹੀਂ ਸਮਝਦੇ?
ਹੂੰ
ਫਿਰ ਗੈਰ ਪੰਜਾਬੀ ਵਕੀਲ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ, ਪੰਜਾਬ ਦਾ ਚੰਡੀਗੜ੍ਹ ਤੇ ਹੱਕ, ਪੰਜਾਬ ਦੀ ਭਾਖੜਾ ਮੈਨੇਜਮੈਂਟ ਬੋਰਡ ਵਿੱਚ ਸੀਟ ਤੇ ਹੋਰ ਪੰਜਾਬ ਦੇ ਮੁੱਦਿਆਂ ਬਾਰੇ ਪੰਜਾਬ ਦੇ ਹੱਕਾਂ ਲਈ ਕਾਨੂੰਨੀ ਲੜਾਈ ਕੀ ਲੜ ਸਕਣਗੇ?
ਹੂੰ
ਉਹਨਾਂ ਦਾ ਤਾਂ ਇੰਟਰਸਟ ਉੱਥੇ ਜੁੜੇ ਹੋਏ ਨੇ, ਪਤਾ ਹੀ ਨਹੀਂ ਹੈ। ਇਹ ਤਾਂ ਪੂਰਾ ਭਗਵੰਤ ਮਾਨ ਰਾਤ ਨੂੰ ਪੈਗ ਤੇ ਦਿਨ ਵੇਲੇ ਕੁਰਸੀ ਦਾ ਨਸ਼ਾ ਉਸ ਦੇ ਵਿੱਚ ਭੱਜਿਆ ਫਿਰ ਰਿਹਾ।
ਹੂੰ
ਬਾਕੀ ਤਾਂ ਉਹਨੇ ਕੇਜਰੀਵਾਲ ਐਂਡ ਕੰਪਨੀਆਂ ਨੂੰ ਉਹਨਾਂ ਦੇ ਬਿਹਾਈਂਡ ਏਜੰਸੀਆਂ ਨੇ ਪੂਰਾ ਕੀਤਾ। ਉਹਨੇ ਠੀਕ ਕਿਹਾ ਕਿ ਵੀ ਮਾਨ ਤਾਂ ਇੱਕ ਡੰਮੀ ਚੀਫ ਮਿਨਿਸਟਰ ਬਣ ਗਿਆ ਤੇ ਉਹਨੇ ਦਿੱਲੀ ਦੇ ਲੀਡਰਾਂ ਨਾਲ ਸਮਝੌਤਾ ਕਰ ਰਿਹਾ ਕਿ ਵੀ ਮੈਨੂੰ ਸੀਐਮ ਰਹਿਣ ਦਿਓ, ਬਾਕੀ ਤੁਸੀਂ ਜੋ ਮਰਜ਼ੀ ਕਰੋ।
ਬਿਲਕੁਲ, ਹੂੰ
ਔਰ ਇਹ ਸਾਰੇ ਦੇ ਚੱਲਦਿਆਂ ਹੁਣ ਅਮਿਤ ਸ਼ਾਹ ਤਾਂ ਇਸ ਵੇਲੇ ਜਿਵੇਂ ਪਿਛਲੀ ਸਰਕਾਰ ਜਿਹੜੀ ਕੈਪਟਨ ਅਮਰਿੰਦਰ ਦੀ ਸੀ ਸੈਕੰਡ ਟਰਮ ਵਾਲੀ, ਬੀਜੇਪੀ ਨਾਲ ਸਿੱਧੀ ਅੰਡਰਸਟੈਂਡਿੰਗ ਸੀ। ਉਹ ਜਿਵੇਂ ਅਸੀਂ ਪਹਿਲੇ ਸੈਗਮੈਂਟ 'ਚ ਗੱਲ ਕਰਕੇ ਹਟੇ ਹਾਂ ਕਿ ਜਦੋਂ ਤੁਹਾਡੇ ਕੋਲ ਕੋਈ ਕਮਜ਼ੋਰੀ ਹੁੰਦੀ ਹੈ, ਜਦੋਂ ਹੀ ਬੀਬੀ ਪਰਨੀਤ ਕੌਰ ਅਮਰਿੰਦਰ ਸਿੰਘ ਦੀ ਵਾਈਫ ਦਾ ਨਾਂ ਸਵਿਸ ਬੈਂਕ ਖਾਤਿਆਂ 'ਚ ਆਇਆ, ਉਸ ਤੋਂ ਬਾਅਦ ਹੀ ਸਭ ਕੁਝ ਬਦਲ, ਉਹਨਾਂ ਨੇ ਉਹਨੂੰ ਲੈ ਲਿਆ ਕਿ ਵੀ ਕੀ ਫਿਰ ਉਹਦਾ ਜਵਾਈ ਕਰਪਸ਼ਨ 'ਚ, ਦੂਜਿਆਂ 'ਚ।
ਹੂੰ ਹੂੰ
ਫਿਰ ਉਹਨੇ ਜਿਹੜੇ ਅਖੀਰਲੇ ਤਿੰਨ ਚਾਰ ਸਾਲ ਕੱਢੇ, ਬੀਜੇਪੀ ਦੀ ਸਰਵਿਸ 'ਚ ਹੀ ਕੱਢੇ, ਔਰ ਸੋਨੀਆ ਗਾਂਧੀ ਨੂੰ ਜਦੋਂ ਤੱਕ ਸਮਝ ਆਈ ਉਹਨੂੰ ਬਾਹਰ ਕੱਢਿਆ, ਆਲਰੇਡੀ ਕਾਂਗਰਸ ਚੋਂ ਚਰਨਜੀਤ ਚੰਨੀ ਨੂੰ ਲਿਆਂਦਾ, ਡੈਮੇਜ ਹੋ ਚੁੱਕਾ ਸੀ।
ਹੂੰ
ਸੋ ਇਸੇ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਭਗਵੰਤ ਮਾਨ ਦੇ ਤਾਂ ਇੰਨੇ ਕੁ ਲੂਪ ਹੋਲ ਜਾਂ ਦੂਜੇ ਨੇ, ਉਹ ਤਾਂ ਪਹਿਲੇ ਦਿਨ ਤੋਂ ਹੀ ਇਹਨੇ ਅਮਿਤ ਸ਼ਾਹ ਦੇ ਸਾਹਮਣੇ ਸਰੈਂਡਰ ਕਰ ਦਿੱਤਾ ਸੀ ਔਰ ਉਹਨਾਂ ਨੂੰ ਫੋਲੋ ਕਰਦਾ ਰਿਹਾ ਪ੍ਰੋਪਰਲੀ।
ਜੀ।
ਔਰ ਅਮਿਤ ਸ਼ਾਹ ਬਹੁਤ ਕੰਫਰਟੇਬਲ ਹੈ, ਔਰ ਉਹਦਾ ਜਦੋਂ ਤੁਸੀਂ ਕਿਸੇ ਤੇ ਵਿਅੰਗ ਕਰਦੇ ਹੋ, ਕਿਸੇ ਨੂੰ ਰਿਡੀਕਿਊਲ ਕਰਦੇ ਹੋ, ਕਿਸੇ ਨੂੰ, ਜਦੋਂ ਪਾਰਲੀਮੈਂਟ 'ਚ ਖਲੋ ਕੇ ਅਮਿਤ ਸ਼ਾਹ ਨੇ ਕਿਹਾ ਕਿ ਪੰਜਾਬ 'ਚ ਜਿਹੜੇ ਕੁਝ ਭਿੰਡਰਾਂ ਵਾਲੇ ਵਰਗਾ ਦਿਸਣਾ ਚਾਹੁੰਦੇ ਸੀ, ਅੱਜ ਅਸੀਂ ਉਹਨਾਂ ਨੂੰ, ਬੇਸ਼ੱਕ ਸਾਡੀ ਸਰਕਾਰ ਨਹੀਂ ਹੈ ਉੱਥੇ, ਪਰ ਅਸੀਂ ਉਹਨੂੰ ਮੈਨੇਜ ਕਰਕੇ ਉਹਨਾਂ ਨੂੰ ਉੱਥੇ ਜਿਹੜਾ ਉਹ ਪਹੁੰਚਾ ਦਿੱਤਾ ਡਿਬਰੂਗੜ੍ਹ, ਜਿੱਥੇ ਬੈਠੇ ਹੋ ਗੁਰੂ ਗ੍ਰੰਥ ਸਾਹਿਬ ਦਾ ਹੁਣ ਪਾਠ ਕਰ ਰਹੇ ਹਨ।
ਹੂੰ ਹੂੰ
ਹੁਣ ਇਹ ਇੱਕ ਬਹੁਤ ਵੱਡਾ ਰਿਡੀਕਿਊਲ ਸੀ। ਇਹਦੇ 'ਚ ਇਹਨਾਂ ਦਾ ਖੌਫ ਵੀ ਜ਼ਾਹਰ ਹੁੰਦਾ ਸੀ ਕਿ ਵੀ ਅੱਜ ਵੀ ਚਾਲੀ ਸਾਲ ਬੀਤਣ ਬਾਅਦ ਵੀ ਭਿੰਡਰਾਂ ਵਾਲਿਆਂ ਦਾ ਨਾਂ ਇਹਨਾਂ ਨੂੰ, ਜਾਂ ਜਿਹੜਾ ਕੋਈ ਭਿੰਡਰਾਂ ਵਾਲੇ ਵਰਗਾ ਦਿਸਣ ਦੀ ਕੋਸ਼ਿਸ਼ ਕਰੇ, ਉਹ ਵੀ ਇਹਨਾਂ ਦੇ ਲਈ ਦੁਸ਼ਮਣ।
ਹੂੰ
ਜਿਵੇਂ ਭਰਪੂਰ ਸਿੰਘ ਬਲਪੀਰ ਨੇ ਕਿਹਾ, ਭਿੰਡਰਾਂ ਵਾਲੇ ਤਾਂ ਇੱਕ ਸੋਚ ਹੈ ਨਾ, ਇੱਕ ਸ਼ਕਲ ਦਾ ਨਾਂ ਨਹੀਂ ਹੈ।
ਹੂੰ
ਭਿੰਡਰਾਂ ਵਾਲੇ ਇੱਕ ਫਰੀਡਮ ਦੀ ਸੋਚ ਹੈ, ਗੁਲਾਮੀ ਨੂੰ ਵੰਗਾਰਨ ਦੀ ਹੈ, ਦਿੱਲੀ ਤਖਤ ਨੂੰ ਵੰਗਾਰਨ ਦੀ ਹੈ। ਤਾਂ ਉਹਨੇ ਕਿਹਾ ਜੀ ਅਸੀਂ ਪਹੁੰਚਾ ਦਿੱਤਾ।
ਹੂੰ
ਫਿਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦਾ ਉਹਨੇ ਇਸ ਅੰਦਾਜ਼ ਕਿਹਾ ਕਿ ਵੀ ਉਹ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਵੀ ਕੂਲ ਯੋਰ ਹੀਲਸ, ਹੈ ਕਿ ਆਪਣੀਆਂ ਹੱਡੀਆਂ ਠੰਡੀਆਂ ਕਰ, ਹੁਣ ਬਹਿ ਆਰਾਮ ਨਾਲ।
ਹੂੰ ਬਿਲਕੁਲ।
ਹੁਣ ਇਸ ਦਾ ਸਿੱਖ ਕੌਮ ਨੇ ਬਿਲਕੁਲ ਠੀਕ ਪ੍ਰਤੀਕਰਮ ਦਿੱਤਾ।
ਹੂੰ
ਸਰ ਸਿਮਰਨਜੀਤ ਸਿੰਘ ਮਾਨ ਨੇ ਵੀ ਇਸ ਦੇ ਉੱਤੇ ਸਟਰੋਂਗ ਸਟੇਟਮੈਂਟ ਦਿੱਤੀ। ਚਲੋ ਸੋਸ਼ਲ ਮੀਡੀਆ ਤਾਂ ਹੈ ਹੀ ਹੈ, ਬਾਕੀਆਂ ਨੇ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਹਾਲਾਂ ਕਿ ਭਾਈ ਇਹ ਸਾਡੇ ਲਈ ਸੰਤ ਭਿੰਡਰਾਂ ਵਾਲੇ ਸਾਡੇ ਹੀਰੋ ਨੇ, ਤੂੰ ਕੌਣ ਹੈ, ਕੀ ਹੈ?
ਹੂੰ
ਤੇ ਉਹਨੂੰ ਵੀ ਇਹ ਲੱਗਾ ਕਿ ਵੀ ਇਹ ਜਿਹੜਾ ਹੈ, ਕਿਉਂਕਿ ਅਲਟੀਮੇਟਲੀ ਇਹ ਸਿੱਖਾਂ ਨੂੰ ਪੁਚਕਾਰ ਕੇ ਜਾਂ ਜਿਹਨੂੰ ਕੈਰਟ ਐਂਡ ਸਟਿਕ ਪਾਲਿਸੀ ਕਹਿੰਦੇ ਨੇ, ਵੀ ਗਾਜਰ ਦਿਖਾਓ ਜਾਂ ਸਟਿਕ ਦਿਖਾਓ, ਵੀ ਜਿਹਦੇ ਨਾਲ ਫਿਰ ਦੋਨੋਂ ਹੀ ਇੱਕੋ ਵੇਲੇ ਇਸਤੇਮਾਲ ਕਰੋ।
ਹੂੰ ਹੂੰ
ਸੋ ਕਦੇ ਵੀ ਤੁਸੀਂ ਦੇਖੋਗੇ ਕਿ ਜ਼ੁਬਾਨੀ ਕਲਾਮੀ ਮੁਸਲਮਾਨਾਂ ਪ੍ਰਤੀ ਤਾਂ ਇਹ ਹੁਣ ਈਦ ਤੋਂ ਪਹਿਲਾਂ ਕਿੱਥੇ ਨਮਾਜ਼ ਨਹੀਂ ਪੜ੍ਹਨ ਦੇਣੀ, ਯੂਪੀ ਨੇ ਆਰਡਰ ਕਰ ਦਿੱਤਾ, ਹਰਿਆਣੇ ਦੀ ਉਹ ਸਰਕਾਰ ਉਹ ਕੀ ਹੈ ਟਕੇ ਦਾ ਬੰਦਾ ਚੀਫ, ਉਹਨੇ ਤਾਂ ਈਦ ਦੀ ਛੁੱਟੀ ਕੈਂਸਲ ਕਰਤੀ।
ਹੂੰ
ਬਾਕੀਆਂ ਨੇ ਯੂਪੀ ਬਿਹਾਰ ਦੂਜੇ ਤੀਜੇ 'ਚ ਕੱਢਤਾ ਜੀ ਕੋਈ ਬਾਹਰ, ਕਿਉਂਕਿ ਜਮਾਤ ਦੀ ਜਿਹੜੀ ਈਦ ਵੇਲੇ ਜਿੱਥੇ ਈਦਗਾਹ ਨੇ ਵੱਡਿਆਂ ਥਾਵਾਂ ਤੇ, ਉੱਥੇ ਤਾਂ ਖੁੱਲ੍ਹੀ ਥਾਂ ਹੁੰਦੀ ਹੈ, ਕਈ ਥਾਂ ਤੇ ਨਹੀਂ ਹੁੰਦਾ, ਜਿੱਥੇ ਵੀ ਵਿਚਾਰਿਆਂ ਨੂੰ ਵਕਤ ਮਿਲਦਾ ਵੀ ਈਦ ਦੀ ਨਮਾਜ਼ ਪੜ੍ਹ ਲਈਏ।
ਬਿਲਕੁਲ। ਹੂੰ
ਉਹਨਾਂ ਨੇ ਕਿਹਾ ਜੀ ਉਹਨਾਂ ਨੂੰ ਚਲਾਨ ਕੀਤਾ ਜਾਏਗਾ। ਔਰ ਦੂਸਰਾ ਔਰ ਇੱਕ ਖੌਫ ਪੈਦਾ ਕਰ ਦਿੱਤਾ। ਹਾਲਾਂ ਹਰ ਚੌਥੇ ਦਿਨ ਕੋਈ ਕਾਂਵੜੀਏ ਤੁਰ ਪਏ, ਕੋਈ ਸ਼ਿਵ ਸੈਨਾ ਦੇ ਕਰ ਰਹੇ ਹੁੰਦੇ ਨੇ, ਅੱਧੇ ਤਾਂ ਬਰਾਤਾਂ ਦੋ ਦੋ ਘੰਟੇ ਸੜਕਾਂ ਰੋਕੀਆਂ ਹੁੰਦੀਆਂ, ਨਮਾਜ਼ ਕਿੰਨਾ ਕੁ ਵਕਤ ਲੈਂਦੀ ਹੈ।
ਹੂੰ ਬਿਲਕੁਲ।
ਲੇਕਿਨ ਜਦੋਂ ਤੁਸੀਂ ਰਿਵੈਂਜ ਕਰਦੇ ਹੋ ਤਾਂ ਦੱਸਣਾ ਚਾਹੁੰਦੇ ਨੇ ਵੀ ਅਸੀਂ ਮੁਸਲਮਾਨਾਂ ਦੇ ਨਾਲ ਕਿਸ ਕਦਰ ਹੌਸਟਿਲਿਟੀ ਰੱਖਦੇ ਹਾਂ।
ਹੂੰ
ਸਿੱਖਾਂ ਨੂੰ, ਕਿਉਂਕਿ ਉਹ ਵਨ ਐਟ ਏ ਟਾਈਮ ਚਾਹੁੰਦੇ ਨੇ, ਉਹ ਨਹੀਂ ਚਾਹੁੰਦੇ ਵੀ ਸਿੱਖ, ਮੁਸਲਮਾਨ, ਦਲਿਤ, ਈਸਾਈ ਇੱਕ ਫਰੰਟ ਬਣ ਜਾਏ। ਸਿੱਖਾਂ ਨੂੰ ਉਹ ਪਲੋਸ ਕੇ ਵੀ ਰੱਖਦੇ ਨੇ, ਪੰਜਾਬ 'ਚ ਡੰਡਾ ਵੀ ਦਿਖਾਉਂਦੇ ਨੇ।
ਹੂੰ
ਹੁਣ ਇਹ ਜਿਹੜੀ ਲੇਟੈਸਟ ਸਟੇਟਮੈਂਟ ਅਮਿਤ ਸ਼ਾਹ ਦੀ ਸੋਸ਼ਲ ਮੀਡੀਆ ਤੇ ਜਾਂ ਰੋਜ਼ਾਨਾ ਸਪੋਕਸਮੈਨ ਨੇ ਵੀ ਫਰੰਟ ਪੇਜ ਤੇ ਦਿੱਤੀ ਹੈ, ਉਹਦੇ 'ਚ ਉਹਨੇ ਕਿਹਾ ਕਿ ਸਿੱਖ ਗੁਰੂਆਂ ਕਰਕੇ ਹੀ ਸਾਡੇ ਦੇਸ਼ ਦੀ ਸੰਸਕ੍ਰਿਤੀ ਬਚੀ ਹੈ ਅਤੇ ਉਹਨਾਂ ਨੇ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਵਿਰੁੱਧ ਸੰਘਰਸ਼ ਕੀਤਾ।
ਹੂੰ
ਉਹ ਔਰੰਗਜ਼ੇਬ ਵਿੱਚ ਜ਼ਰੂਰ ਲਿਆਉਣਾ ਹੈ।
ਹੂੰ
ਗੁਰੂ ਸਾਹਿਬ ਨੇ ਕੁਰਬਾਨੀਆਂ ਦੇ ਕੇ ਸਾਡੀ ਪਰੰਪਰਾ ਨੂੰ ਪੁਨਰਜੀਵਤ ਕੀਤਾ ਹੈ ਕਿ ਅਸੀਂ ਤਾਂ ਮਰ ਗਏ ਸੀ, ਸਾਡੇ 'ਚ ਦੁਬਾਰਾ ਜ਼ਿੰਦਗੀ ਪਾ।
ਹੂੰ
ਹੁਣ ਇਹ ਵੀ ਭਾਵੇਂ ਇਹ ਇੱਕ ਪਾਸੇ ਬਹੁਤਿਆਂ ਨੂੰ ਲੱਗੇਗਾ ਦੇਖੋ ਜੀ ਅਮਿਤ ਸ਼ਾਹ ਨੇ ਤਾਂ ਗੁਰੂ ਸਾਹਿਬਾਨ ਦੀ ਤਾਰੀਫ, ਪਰ ਇਹਦੇ 'ਚ ਵੀ ਉਹ ਆਪਣਾ ਹਿੰਦੂਤਵਾ ਦਾ ਏਜੰਡਾ ਹੀ ਦੱਸ ਰਿਹਾ ਹੈ, ਜਦੋਂ ਕਿ ਇਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜੀ ਦੇਖੋ ਸਿੱਖ ਤਾਂ ਹਿੰਦੂ ਰਹੁ ਰੀਤਾਂ, ਹਿੰਦੂ ਧਰਮ, ਪ੍ਰਾਚੀਨ ਧਰਮ, ਕੋਈ ਕੋਟ ਸੁਣਾਈ ਜਾਣਗੇ ਕਿ ਜੀ ਸਗਲ ਧਰਮ ਮੇ ਖਾਲਸਾ ਪੰਥ ਗਾਜੇ, ਜਗੇ ਧਰਮ ਹਿੰਦੂ ਸਗਲ ਦਵੰਦ ਭਾਜੇ। ਦੇਖੋ ਜੀ ਹਿੰਦੂ ਧਰਮ ਉਹ ਪੁਨਰਜੀਵਤ ਉਹਦੇ ਚੋਂ ਕੱਢ ਰਿਹਾ ਹੈ ਕਿ ਜੀ ਦੇਖੋ ਸਿੱਖ ਤਾਂ ਬਣੇ ਹੀ ਨੇ, ਉਹਨਾਂ ਨੇ ਜੇ ਸਿੱਖ ਗੁਰੂ ਨਾ ਹੁੰਦੇ ਤੇ ਸਾਡੀ ਸੰਸਕ੍ਰਿਤੀ ਥੋੜ੍ਹੀ ਹੋਣੀ ਸੀ।
ਹੂੰ
ਸੋ ਮਤਲਬ ਉਹ ਕਹਿਣਾ ਵੀ ਇਹ ਚਾਹੁੰਦੇ ਨੇ ਵੀ ਤੁਸੀਂ ਹਿੰਦੂਆਂ ਦਾ ਹਿੱਸਾ ਹੀ ਹੋ। ਹੁਣ ਅੱਧਿਓਂ ਜ਼ਿਆਦਾ ਇਸ ਟਰੈਪ 'ਚ ਫਸ ਜਾਣਗੇ। ਦੇਖੋ ਜੀ ਅਮਿਤ ਸ਼ਾਹ ਨੇ ਚਲੋ ਉਹ ਕਿਹਾ, ਉਹਦਾ ਮਤਲਬ ਭਾਵੇਂ ਅੰਮ੍ਰਿਤਪਾਲ ਨੂੰ ਲੈ ਕੇ ਸੀ ਜਾਂ ਕਿਸੇ ਨੂੰ, ਦੇਖੋ ਉਹਨੇ ਤਾਂ ਤਾਰੀਫ ਇਹ ਹੈ ਇਹਨਾਂ ਦਾ। ਔਰ ਇਸ ਦੇ ਉੱਤੇ ਸਾਡੇ ਭਾਊ ਜੀ ਭਾਈ ਸੰਤੋਖ ਸਿੰਘ ਹੋਰਾਂ ਦੀ ਨਜ਼ਮ, ਉਹਨਾਂ ਨੇ ਜੋ ਅਮਿਤ ਸ਼ਾਹ ਨੇ ਕਿਹਾ ਸੀ ਉਹਨੂੰ ਇੱਕਦਮ ਫੜਿਆ, ਜਿਹੜੀ ਉਹਦੀ ਪਹਿਲੀ ਸਟੇਟਮੈਂਟ ਸੀ, ਤੇ ਉਹਨਾਂ ਨੇ ਫਿਰ ਇਹੀ ਸ਼ਾਇਰ ਦਾ ਹੁੰਦਾ ਵੀ ਥਾਟ ਆਇਆ ਤੇ ਸ਼ੇਰ ਦੀ ਖੱਲ ਵਿੱਚ ਗਧਾ, ਉਹਨਾਂ ਨੇ ਨਜ਼ਮ ਜਿਹੜੀ ਹੈ ਉਹ ਲਿਖ ਦਿੱਤੀ।
ਹੂੰ ਅੱਛਾ। ਹੂੰ ਗਧਾ। ਅੱਛਾ।
ਇੱਕ ਗੈਂਡਾ ਗੁਜਰਾਤ ਦਾ ਭੌਂਕਿਆ ਹੈ, ਕਿਉਂਕਿ ਇਹਨੂੰ ਅਮਿਤ ਸ਼ਾਹ ਜੀ ਦੀ ਸ਼ਕਲ ਦੇਖੋ ਲੱਗਦੀ, ਮੈਂ ਤਾਂ ਗੈਂਡੇ ਦਾ ਬੱਚਾ ਵੀ ਕਹਿੰਦਾ, ਪਰ ਵੈਸੇ ਫੁੱਲ ਫਲੈਜਡ ਗੈਂਡਾ ਲੱਗਦਾ।
ਹੂੰ ਹੂੰ
ਇੱਕ ਗੈਂਡਾ ਗੁਜਰਾਤ ਦਾ ਭੌਂਕਿਆ ਹੈ, ਸਮਝੇ ਆਪਣੇ ਆਪ ਨੂੰ ਸ਼ੇਰ ਮੀਆਂ, ਖੋਤੇ ਵਾਂਗ ਹਿਣਕੂਗਾ ਫੇਰ ਮੁੜ ਕੇ, ਪਾਈ ਫਿਰਦਾ ਖੱਲ ਲਵੇਟ ਮੀਆਂ।
ਹੂੰ
ਵੀ ਅਸਲ ਤਾਂ ਖੋਤਾ ਹੀ ਹੈ। ਉਹ ਗੁਰੂ ਗ੍ਰੰਥ ਨੂੰ ਲੱਗਾ ਦੇਣ ਮਿਹਣੇ, ਫਿਰ ਇਕੱਤੀ ਅਸੀਂ ਦੰਦੇ ਭੇਜ ਮੀਆਂ, ਅੰਮ੍ਰਿਤਪਾਲ ਅੱਗੇ ਤੁਸੀਂ ਨਾ ਖੜ ਸਕਦੇ, ਹਜ਼ਾਰਾਂ ਕੁੱਤਿਆਂ ਲਿਆ ਘੇਰ ਮੀਆਂ।
ਹੂੰ ਹੂੰ ਬਿਲਕੁਲ। ਹੂੰ ਕੇਅਰ ਬਿਲਕੁਲ।
ਹੁਣ ਕੀੜੀਆਂ ਨੂੰ ਖੰਭ ਨਿਕਲ ਆਏ, ਹੁਣ ਕੀੜੀਆਂ ਨੂੰ ਖੰਭ ਨਿਕਲ ਆਏ, ਲੱਗੇ ਜੇਬ ਕਤਰੇ ਧਮਕੀਆਂ ਦੇਣ ਮੀਆਂ, ਕਦੀ ਭੁੱਲੀ ਨਾ ਜਰਨਲ ਵੈਦਿਆਂ ਨੂੰ, ਕਿੱਦਾਂ ਪੂਨੇ 'ਚ ਕੀਤਾ ਸੀ ਢੇਰ ਮੀਆਂ।
ਹੂੰ ਹੂੰ ਬਿਲਕੁਲ।
ਚੰਦੂ ਬ੍ਰਾਹਮਣ ਨੂੰ ਜ਼ਰਾ ਯਾਦ ਕਰ ਲਈ, ਲਿਆਉਣਾ ਪਾ ਵਿੱਚ ਨੱਕ ਨਕੇਲ ਮੀਆਂ, ਸੰਤ ਭਿੰਡਰਾਂ ਵਾਲਿਆਂ ਨੂੰ ਕੋਸਦੇ ਹੋ, ਸਾਡੀ ਕੌਮ ਦਾ ਮਰਦ ਦਲੇਰ ਮੀਆਂ।
ਹੂੰ ਬਿਲਕੁਲ।
ਖਾਲਸਾ ਰਾਜ ਹੁਣ ਛੇਤੀ ਆਉਣ ਵਾਲਾ, ਬਹੁਤੀ ਲੱਗਣੀ ਨਹੀਂ ਭਾਊ ਹੁਣ ਹੁਣ ਦੇਰ ਮੀਆਂ।
ਦੇਰ ਮੀ।
ਵਾਹ।
ਸੋ ਨਾਈਸ, ਸੋ ਬਿਊਟੀਫੁਲ। ਹਾਂਜੀ, ਬਹੁਤ ਵਧੀਆ। ਸੋ ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਰਾਜਵਿੰਦਰ ਸਿੰਘ ਜੀ ਫਤਿਹ ਬੁਲਾਨੇ, ਧਰਮ ਸਿੰਘ ਜੀ ਵੀ, ਸੋਨਮਹਿਲ ਜੀ ਵੀ, ਐਮ ਕੌਰ ਜੀ ਵੀ, ਨਰਿੰਦਰ ਸਿੰਘ ਜੀ ਵੀ, ਫਿਰ ਇਸ ਤਰ੍ਹਾਂ ਮਨਜੂਰ ਕੋਇਨੂਰ ਜੀ ਵੀ, ਅਵਤਾਰ ਸਿੰਘ ਜੀ ਵੀ, ਪਰਮਿੰਦਰ ਜੀ, ਸ਼ਰਦਾ ਸਿੰਘ ਜੀ, ਅਕਾਲੀ ਪੱਤਰਿਕਾ, ਫਿਰ ਇਸੇ ਤਰ੍ਹਾਂ ਨੀਲਾ ਬਾਬਾ ਜੀ, ਜਸਕੀਰਤ ਸਿੰਘ ਜੀ, ਗੁਰਮੁਖ ਸਿੰਘ ਗੁਰਮੁਖ ਜੀ ਵੀ ਔਰ ਇਸੇ ਤਰ੍ਹਾਂ ਮਸਤੈਕ ਮਲਿਕ ਜੀ ਵੀ ਔਰ ਇਸ ਤਰ੍ਹਾਂ ਸੁਰਜੀਤ ਸਿੰਘ ਜੀ ਵੀ, ਫਿਰ ਇਸੇ ਤਰ੍ਹਾਂ ਮਿਲਟਨ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਗੁਰਤਾਰ ਸਿੰਘ ਗੁਰਤਾਰ ਸ਼ਰਾਂ ਜੀ ਵੀ ਔਰ ਫਿਰ ਇਸੇ ਤਰ੍ਹਾਂ ਗੁਰਚਰਨ ਸਿੰਘ ਜੀ ਵੀ, ਗੁਰਜੀ ਗੁਰਚਰਨਜੀਤ ਸਿੰਘ ਜੀ ਵੀ ਔਰ ਸੁਖਵੰਤ ਸਿੰਘ ਜੀ ਵੀ ਔਰ ਫਿਰ ਇਸ ਤਰ੍ਹਾਂ ਤੇਜਵਿੰਦਰ ਪਾਲ ਸਿੰਘ ਜੀ ਵੀ।
ਜੀ।
ਇਹ ਮੇਰੇ ਖਿਆਲ ਜਿਹੜੇ ਸੁਖਵੰਤ ਸਿੰਘ ਨੇ, ਇਹ ਕਹਿੰਦੇ ਤੁਸੀਂ ਅਫਗਾਨਿਸਤਾਨ ਵਿੱਚ ਜਿਹੜੇ ਸਿੱਖ
ਦੇਖੋ, ਹਾਂ, ਉਹ ਵੀ ਇੰਡੀਅਨ ਏਜੰਸੀਆਂ ਦਾ ਕੰਮ ਸੀ। ਕਈ ਵਾਰ ਉਹ ਰੈਲੇਵੈਂਟ ਟੌਪਿਕ ਸਾਹਮਣੇ ਆ ਜਾਏ ਤਾਂ ਉਹਦਾ ਜ਼ਿਕਰ ਹੁੰਦਾ ਹੈ।
ਜ਼ਿਕਰ ਹੋ ਜਾਂਦਾ।
ਇਹਨਾਂ ਨੇ ਕਸ਼ਮੀਰ 'ਚ ਵੀ ਪੈਂਤੀ ਸਿੱਖ ਮਾਰੇ ਨੇ, ਅਫਗਾਨਿਸਤਾਨ 'ਚ ਵੀ, ਜਲਾਲਾਬਾਦ 'ਚ ਔਰ ਕਾਬੁਲ 'ਚ ਇੰਡੀਅਨ ਏਜੰਸੀਆਂ ਦਾ ਹੀ ਕੰਮ ਸੀ। ਬਹੁਤ ਸ਼ੁਕਰੀਆ ਰਿਮਾਈਂਡ ਕਰਵਾਉਣ ਲਈ।
ਹਾਂਜੀ, ਗੁਰਪ੍ਰੀਤ ਸਿੰਘ ਪੰਨੂ ਮੋਹਾਲੀ ਜੀ ਵੀ ਔਰ ਇਸੇ ਤਰ੍ਹਾਂ ਸਤਨਾਮ ਸਿੰਘ ਜੀ ਵੀ, ਕੁਲਦੀਪ ਕੌਰ ਜੀ ਵੀ, ਜਤਿੰਦਰ ਸਿੰਘ ਜੀ ਵੀ, ਇੰਦਰਜੀਤ ਸਿੰਘ ਸੰਧੂ ਜੀ, ਨਿਊ ਆਈਜ਼ ਵੀ ਔਰ ਫਿਰ ਇਸ ਤਰ੍ਹਾਂ ਗੁਰਪ੍ਰੀਤ ਸਿੰਘ ਜੀ ਵੀ, ਡਾਕਟਰ ਪਰਮਜੀਤ ਸਿੰਘ ਸਮਰਾ ਜੀ ਵੀ ਔਰ ਫਿਰ ਇਸੇ ਤਰ੍ਹਾਂ ਦਵਿੰਦਰ ਸੰਧੂ ਜੀ ਵੀ ਔਰ ਫਿਰ ਬਲਿਹਾਰ ਸਿੰਘ ਕੰਗ ਜੀ ਵੀ, ਮੁਹੰਮਦ ਯੂਨਸ ਜੀ ਵੀ। ਸਾਨੂੰ ਕਹਿੰਦੇ ਨੇ ਖਾਲਸਾ ਬਣੇਗਾ ਤੇ ਲਾਹੌਰ ਵੀ ਬਹੁਤ ਜ਼ਿਆਦਾ ਤਾਕਤੀ ਤਾਰੀਕੀ ਕਰਕੇ ਤਰੱਕੀ ਕਰਕੇ ਔਰ ਖਾਲਿਸਤਾਨ ਜ਼ਿੰਦਾਬਾਦ। ਉਹਨਾਂ ਨੇ ਕਿਹਾ ਸਲਾਮ ਆਪਕੋ, ਕਹਿੰਦੇ ਲਾਹੌਰ ਤੋਂ।
ਬਹੁਤ ਬਹੁਤ ਸ਼ੁਕਰੀਆ ਜੀ ਯੂਨਸ ਜੀ।
ਓਂਕਾਰ ਸਿੰਘ ਜੀ ਵੀ, ਅਮਨ ਸਿੰਘ ਖਾਲਸਾ ਜੀ ਵੀ, ਫਿਰ ਓਂਕਾਰ ਸਿੰਘ ਜੀ ਵੀ, ਫਿਰ ਇਸੇ ਤਰ੍ਹਾਂ ਨਿਹੰਗ ਸਿੰਘ ਜੀ ਵੀ। ਇਹ ਈਦ ਮੁਬਾਰਕ ਕਹਿੰਦੇ ਨੇ ਸਾਡੇ ਮੁਸਲਿਮ ਵੀਰ ਭੈਣਾਂ ਨੂੰ।
ਹਾਂ ਹਾਂ ਤੁਹਾਨੂੰ ਵੀ। ਔਰ ਅਸੀਂ ਆਲਰੇਡੀ ਅੱਜ ਦਾ ਓਪਨਿੰਗ ਸੈਗਮੈਂਟ ਦੇ ਵਿੱਚ ਅਸੀਂ ਕਾਫੀ ਡੀਟੇਲ 'ਚ ਡਿਸਕਸ ਕੀਤਾ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦੁਬਾਰਾ ਤਾਂ ਫਿਰ ਵਿਜ਼ਿਟ ਕਰ ਲੈਣ।
ਓਪਨਿੰਗ ਸੈਗਮੈਂਟ, ਹਾਂਜੀ, ਈਦ ਬਿਲਕੁਲ ਉਹ ਦੇਖ ਲੈਣ ਸਟਾਰਟਿੰਗ ਦੇ ਵਿੱਚ।
ਹਾਂਜੀ
ਗੁਰਦੇਵ ਸਿੰਘ ਜੀ ਵੀ, ਇੰਦਰਜੀਤ ਸਿੰਘ ਜੀ ਵੀ, ਇਹ ਜਿਹੜਾ ਆਪਾਂ ਕਹਿ ਰਹੇ ਸੀ ਕਿ ਉਹ ਅਪੀਲ ਕਰ ਦਿਓ ਕੱਲ੍ਹ ਵਾਸਤੇ, ਉਹ ਡਾਕਟਰ ਸਾਹਿਬ ਨੇ ਆਲਰੇਡੀ ਕਰ ਦਿੱਤੀ ਹੈ।
ਜੀ
ਔਰ ਫਿਰ ਇਸੇ ਤਰ੍ਹਾਂ ਗੁਰਦੇਵ ਸਿੰਘ ਜੀ ਵੀ, ਫਿਰ ਗੁਰਪ੍ਰੀਤ ਸਿੰਘ ਜੀ ਵੀ, ਓਂਕਾਰ ਸਿੰਘ ਜੀ ਰਿਸ਼ੀ ਭਾਰਦਵਾਜ ਨੂੰ ਹਾਂਜੀ ਜਵਾਬ ਦੇ ਰਹੇ ਨੇ।
ਹਾਂ, ਉੱਪਰ ਉੱਪਰ ਰਿਸ਼ੀ ਭਾ ਰਿਸ਼ੀ ਭਾਰਦਵਾਜ ਕਹਿੰਦੇ ਨੇ ਕਿ ਜੀ ਉਹਨਾਂ ਨੇ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹਨੇ ਕਿਹਾ ਵੀ ਜਿਹੜਾ ਤੁਸੀਂ ਖਾਲਿਸਤਾਨ ਐਨਵੀਸੇਜ ਕਰਦੇ ਹੋ, ਕੀ ਉਹ ਆਈਡੀਓਲੋਜੀ ਜਿਹੜੀ ਹੈ ਉਹ ਕੰਟਰਾਡਿਕਟ ਨਹੀਂ ਕਰਦੀ ਸੈਕੂਲਰਿਜ਼ਮ ਨਾਲ? ਪਹਿਲੀ ਗੱਲ ਤਾਂ ਤੁਹਾਡੀ ਸੈਕੂਲਰਿਜ਼ਮ ਦੀ ਡੈਫੀਨੇਸ਼ਨ ਥੱਲੇ ਜੋ ਤੁਸੀਂ ਇੰਡੀਆ 'ਚ ਮਾਈਨੋਰਟੀਜ਼ ਨਾਲ ਕਰਦੇ ਹੋ, ਤੁਸੀਂ ਤਾਂ ਸੈਕੂਲਰਿਜ਼ਮ ਦੀਆਂ ਵੀ ਫੱਕੀਆਂ ਉਡਾ ਦਿੱਤੀਆਂ।
ਹੂੰ
ਅਸੀਂ ਕਦੇ ਕਲੇਮ ਨਹੀਂ ਕੀਤਾ ਕਿ ਬਈ ਅਸੀਂ ਕੋਈ ਇਸ ਕਿਸਮ ਦੀ ਤੁਹਾਡੇ ਵਰਗੇ ਸੈਕੂਲਰਿਜ਼ਮ 'ਚ ਯਕੀਨ ਕਰਦੇ। ਅਸੀਂ ਸਮਝਦੇ ਹਾਂ ਵੀ ਜਿਹੜਾ ਖਾਲਸਾ ਕਨਸੈਪਟ ਦੇ ਉੱਤੇ ਖੜਾ ਮੁਲਕ ਹੈ, ਉਹ ਆਪਣੇ ਆਪ ਦੇ ਵਿੱਚ ਹਰ ਇੱਕ ਨੂੰ ਸਪੇਸ ਦਿੰਦਾ ਹੈ। ਔਰ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਤਕਾਦ ਹੈ, ਜਿਸ ਦੇ ਵਿੱਚ ਪੰਡਿਤ ਰਾਮਾਨੰਦ ਵੀ ਨੇ, ਭਗਤ ਕਬੀਰ ਵੀ ਨੇ, ਬਾਬਾ ਫਰੀਦ ਵੀ ਨੇ, ਭਗਤ ਰਵਿਦਾਸ ਜੀ ਵੀ ਨੇ। ਸੋ ਬ੍ਰਾਹਮਣ ਤੋਂ ਸ਼ੂਦਰ ਤੱਕ ਸਾਰੇ ਇਕੱਠੇ ਬੈਠੇ ਹੋਏ ਨੇ। ਔਰ ਇਹੀ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਦਾ ਪੀਰੀਅਡ ਇੱਕ ਜਿਹੜਾ ਉਹ ਮਹਾਰਾਜਗੀ ਜਾਂ ਡਾਇਨੈਸਟੀ ਦੇ ਨਾਲ ਜੁੜਦਾ ਜਾ ਕੇ, ਲੇਕਿਨ ਉਸ ਦਾ ਸਿਸਟਮ ਜੇ ਤੁਸੀਂ ਦੇਖੋਗੇ ਤਾਂ ਉਹਦੇ 'ਚ ਤੁਹਾਨੂੰ ਜਿਹੜਾ ਅੱਜ ਸੋ ਕਾਲਡ ਸੈਕੂਲਰਿਜ਼ਮ ਦੇ ਨਾਂ ਥੱਲੇ ਜਿਸ ਕਿਸਮ ਦਾ, ਉਹਦੇ ਨਾਲੋਂ ਬਿਹਤਰ ਜਿਹੜਾ ਜਸਟਿਸ ਸਿਸਟਮ, ਮੈਰਿਟੋਕ੍ਰੇਸੀ ਔਰ ਹਰ ਇੱਕ ਦੇ ਧਰਮ ਦਾ ਸਤਿਕਾਰ। ਸੋ ਖਾਲਿਸਤਾਨ ਇੱਕ ਯੂਨੀਕ ਮਾਡਲ ਹੋਏਗਾ।
ਹੂੰ
ਉਹ ਤੁਹਾਡੇ ਵਾਂਗ ਖੋਖਲਾ ਸੈਕੂਲਰਿਜ਼ਮ ਦਾ ਲੇਬਲ ਲਾ ਕੇ ਅਸੀਂ ਉਹਨੂੰ ਦੁਨੀਆ ਨੂੰ ਨਹੀਂ ਵੇਚਣਾ ਚਾਹੁੰਦੇ।
ਸੋ ਓਂਕਾਰ ਸਿੰਘ ਜਵਾਬ ਦਿੰਦੇ ਆ, Rishi Bhardwaj, Indian eighty-seven percent population Hindus, seven percent Muslim, three percent Sikhs, three percent is Christians. So it's a mean according to comment India is not democratic country, that is a majority dictatorship.
ਆ ਉੱਥੇ ਤਾਂ ਹੁਣ ਮੈਜੋਰੀਟੇਰੀਅਨਿਜ਼ਮ ਹੀ ਚੱਲ ਰਿਹਾ ਹੋਰ ਤਾਂ।
ਬਿਲਕੁਲ। ਗੁਰਵਿੰਦਰ ਕੌਰ ਜੀ, ਪਾਲ ਸਿੰਘ ਜੀ ਔਰ ਆਸਿਮ ਮੁਹੰਮਦ ਜਿਹੜੇ ਜਿਸ ਤਰ੍ਹਾਂ ਕਿ ਪਟੇਲ ਜਿਹੜੇ ਕਰ ਰਹੇ ਨੇ ਹੈਕਿੰਗ ਸਕੈਮ ਵਗੈਰਾ ਕਰ ਰਹੇ ਨੇ।
ਹਾਂ, ਆਸਿਮ ਮੁਹੰਮਦ ਜੀ, ਆਲਰੇਡੀ ਬਹੁਤ ਸ਼ੁਕਰੀਆ, ਤੁਸੀਂ ਉਹ ਸਾਰੀ ਖਬਰ ਨੂੰ ਅਗੇਨ ਜਿਹੜੇ ਬਹੁਤ ਸਾਰੇ ਫੋਲੋ ਕਰ ਰਹੇ ਨੇ ਉਹਨਾਂ ਲਈ ਕੀਤਾ ਸੀ।
ਹਾਂਜੀ, ਕਾਫੀ ਉਹਨਾਂ ਨੇ ਮੈਸੇਜ ਨੇ, ਹਾਂਜੀ,
ਆਲਰੇਡੀ ਡਿਸਕਸ ਕੀਤਾ ਵੀ ਪੈਟਰਨ ਕੀ ਹੈ ਔਰ ਕਿਵੇਂ ਇਹਨਾਂ ਨੇ ਕਿੰਨਾ ਵੱਡਾ ਸਕੈਮ ਕੀਤਾ ਔਰ ਇਹ ਜਿਹੜੇ ਨੇ ਉਹਨਾਂ ਨੇ ਇਸ ਤੋਂ ਇਲਾਵਾ ਇਹ ਤਾਂ ਇੱਕ ਕੇਸ ਨੂੰ ਡੀਟੇਲ ਦੱਸਿਆ, ਹਾਂ, ਕਿ ਵੀ ਬਾਕੀ ਕਿੰਨੇ ਕੁ ਹੋਰ ਨੇ ਉਹ ਅਜੇ ਡੀਟੇਲ ਸਾਹਮਣੇ ਨਹੀਂ ਹੈ ਔਰ ਇਸ ਵੇਲੇ ਦੋਨੋਂ ਹੀ ਉਹ ਕਸਟਡੀ 'ਚ ਨੇ, ਪਟੇਲ ਕਪਲ, ਔਰ let we ਸੀ ਕਿ ਵੀ ਉਹਨਾਂ ਦੀਆਂ ਹੋਰ ਕੀ ਕਰਤੂਤਾਂ ਸਾਹਮਣੇ ਆਉਂਦੀਆਂ ਨੇ।
ਡਿਸਕਸ ਕਰ ਚੁੱਕੇ ਹਾਂ। ਹਾਂਜੀ ਹਾਂਜੀ, ਕਾਫੀ ਉਹਨਾਂ ਨੇ ਸਾਰੇ ਕੇਸ ਦੱਸੇ। ਹੂੰ ਬਿਲਕੁਲ। ਜਰਨੈਲ ਸਿੰਘ ਜੀ, ਬਲਿਹਾਲ ਅਹਿਮਦ ਜੀ ਵੀ ਸਾਨੂੰ ਸਲਾਮ ਕਹਿੰਦੇ ਨੇ ਔਰ ਫਿਰ ਕਹਿੰਦੇ ਨੇ welcome back, Eid ਮੁਬਾਰਕ।
ਹਾਂ, Bilal Ahmad ਜੀ, ਬਹੁਤ ਸ਼ੁਕਰੀਆ, ਈਦ ਮੁਬਾਰਕ ਤੁਹਾਨੂੰ ਵੀ।
ਹਾਂਜੀ
ਅਸੀਂ ਓਪਨਿੰਗ ਸੈਗਮੈਂਟ ਅੱਜ ਆਪਣੇ ਮੁਸਲਮਾਨ ਭੈਣਾਂ ਭਰਾਵਾਂ ਨਾਲ ਈਦ ਦੀ ਮੁਬਾਰਕ ਦੇ ਨਾਲ ਹੀ ਸ਼ੁਰੂਆਤ ਕੀਤੀ ਹੈ ਪ੍ਰੋਗਰਾਮ ਦੀ।
ਬਿਲਕੁਲ। ਗੁਰਪ੍ਰੀਤ ਸਿੰਘ ਪੰਨੂ ਜੀ ਵੀ, ਜਰਨੈਲ ਸਿੰਘ ਗਰੇਵਾਲ ਜੀ, ਰਾਮ ਸਿੰਘ ਜੀ, ਫਿਰ ਇਸੇ ਤਰ੍ਹਾਂ ਅਮਰਜੀਤ ਸਿੰਘ ਸੈਣੀ ਜੀ, ਸਿੰਘ ਗਰਚਾ ਜੀ ਵੀ, ਗੁਰਦੇਵ ਸਿੰਘ ਜੀ ਵੀ, ਅਮਿਤ ਸ਼ਾਹ ਸ਼ੇਰ ਦੇ ਖੱਲ ਵਿੱਚ ਗਧਾ।
ਹੁਣ ਦੀ ਖਲ ਵਿੱਚ ਗਧਾ।
ਲਵਲੀ ਸ਼ਾਨੀ ਜੀ ਇਹ ਕਹਿੰਦੇ ਡਾਕਟਰ ਸਾਹਿਬ ਜੀ, ਬਲਬੀਰ ਸਿੰਘ ਕੀ ਕਹਿੰਦੇ ਨੇ?
ਹਾਂ, ਬਲਬੀਰ ਸਿੰਘ ਭਰਪੂਰ ਪਹਿਲਾਂ ਹੀ ਦੱਸ ਗਿਆ ਸੀ ਕਿ ਵੀ ਅਸੀਂ ਉਹਨਾਂ ਨੂੰ ਕੋਟ ਵੀ ਕਰਦੇ ਹਾਂ ਆਲਵੇਸ।
ਹਾਂਜੀ, ਗੁਰਜੀਤ ਸਿੰਘ ਜੀ ਵੀ ਕਹਿੰਦੇ ਪੰਨੂ ਸਾਹਿਬ ਚੜ੍ਹਦੇ ਪੰਜਾਬ ਆਪ ਦੋਨਾਂ ਦੀ ਜੋੜੀ ਨੂੰ ਦੇਖਿਆ ਸੁਣਿਆ ਜਾਂਦਾ। ਔਰ ਉਸਤਾਦ ਜੀ ਰਿਸ਼ੀ ਭਾਰਦਵਾਜ ਨੂੰ ਜਵਾਬ ਦਿੰਦੇ ਨੇ। ਔਰ ਸਭ ਦਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਆਪਣੇ ਵਿਊਅਰਸ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V four T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ, ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।